ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਤਰੀਕ ਹੈਗੀ ਹੈ ਨੌਂ ਤੇ ਸੰਡੇ ਦਾ ਦਿਨ ਆ ਤੇ ਸਵੇਰ ਦੇ ਪੌਣੇ ਅੱਠ ਵਜੇ ਦਾ ਟਾਈਮ ਆ। ਮੈਂ ਇੱਥੇ ਬਣਾ ਰਹੀ ਸੀ ਪਰਾਠੇ ਮੇਥਿਆਂ ਵਾਲੇ। ਵੈਸੇ ਤਾਂ ਮੈਂ ਸਬਜ਼ੀ ਲਈ ਕੱਟੇ ਸੀਗੇ, ਭੁਰਜੀ ਬਣਾਉਣੀ ਸੀਗੀ ਮੇਥੇ ਤੇ ਪਾਲਕ, ਤੇ ਬੱਚੇ ਕਹਿੰਦੇ ਕਿ ਅਸੀਂ ਮੇਥੇ ਵਾਲੇ ਪਰਾਠੇ ਖਾਣੇ ਆਗੇ, ਤੇ ਫਿਰ ਮੈਂ ਥੋੜ੍ਹੇ ਜਿਹੇ ਮੇਥੇ ਮੈਂ ਆਟੇ ਦੇ ਵਿੱਚ ਗੁੰਨ ਲਏ ਸੀਗੇ ਪਾ ਕੇ, ਤੇ ਬਾਕੀ ਭੁਰਜੀ ਬਣਾ ਦਿੱਤੀ ਸੀਗੀ। ਇੱਕ ਗੋਟੀ ਪਾਲਕ ਦੀ ਪਾਤੀ ਸੀਗੀ ਆਲੂ ਪਾ ਕੇ, ਤੇ ਉਹ ਭੁਰਜੀ ਬਣਾਤੀ ਸੀ ਕਿਉਂਕਿ ਟਿਫਨ ਜਾਣਾ ਸੀਗਾ ਤੇ ਸਬਜ਼ੀ ਫਿਰ ਬਣਾਉਣੀ ਜ਼ਰੂਰੀ ਸੀਗੀ, ਤੇ ਬੱਚਿਆਂ ਲਈ ਮੈਂ ਇੱਥੇ ਬਣਾ ਦੂੰਗੀ ਪਰਾਠੇ। ਆਟੇ ਦੇ ਵਿੱਚ ਮੇਥੇ ਪਾ ਲਏ ਸੀ, ਇੱਕ ਪਿਆਜ਼ ਪਾ ਲਿਆ ਸੀ, ਥੋੜ੍ਹਾ ਜਿਹਾ ਵੇਸਣ ਪਾ ਕੇ ਤੇ ਅਜਵਾਇਣ ਪਾ ਕੇ ਬਾਕੀ ਮਸਾਲੇ ਪਾ ਲਏ ਸੀਗੇ। ਸੰਡੇ ਕਰਕੇ ਬੱਚਿਆਂ ਨੂੰ ਆਇਆ ਹੋਗਾ ਵੀ ਚਲੋ ਪਰਾਠੇ ਖਾਵਾਂਗੇ, ਪਰਾਠੇ ਬਣਾ ਦਿੰਦੇ ਹਾਂ ਇੱਥੇ ਆਪਾਂ। ਵੇਸਣ ਪਾਉਣ ਦੇ ਨਾਲ ਪਰਾਠੇ ਸੌਫਟ ਬਣ ਜਾਂਦੇ, ਥੋੜ੍ਹੇ ਜਿਹੇ ਚੀੜੇ ਬਣ ਜਾਂਦੇ ਆ ਪਰਾਠੇ। ਇਕੱਲੇ ਕਣਕ ਦੇ ਆਟੇ ਦੇ ਬਣਾਉਣੇ ਆ ਤਾਂ ਆਪਾਂ। ਲਓ ਜੀ, ਤਵੇ ਦੇ ਉੱਪਰ ਹੀ ਆਪਾਂ ਚੋਪੜ ਦਾਂਗੇ ਦੇਸੀ ਘਿਓ ਲਾ ਕੇ। ਦਹੀਂ ਦੇ ਨਾਲ ਖਾ ਲੈਣਗੇ ਬੱਚੇ, ਕਿਉਂਕਿ ਹੁਣ ਤਾਂ ਮੌਸਮ ਪੂਰਾ ਚੇਂਜ ਹੋ ਗਿਆ ਤੇ ਸਰਦੀ ਦੇ ਵਿੱਚ ਤਾਂ ਐਂ ਹੁੰਦਾ ਚਲੋ ਚਾਹ ਨਾਲ ਖਾ ਲੈਂਦੇ ਸੀਗੇ। ਪਰਾਠੇ ਬਣਾ ਕੇ ਬਸ ਉਸ ਤੋਂ ਬਾਅਦ ਆਪਾਂ ਕਰਾਂਗੇ ਘਰ ਦੇ ਦੂਸਰੇ ਕੰਮ। ਵਾਸ਼ਿੰਗ ਮਸ਼ੀਨ ਅੱਜ ਨਹੀਂ ਲਾਉਂਦੇ, ਕੱਲ੍ਹ ਦੋ ਦਿਨਾਂ ਦੇ ਕੱਪੜੇ ਧੋਤੇ ਸੀਗੇ ਤੇ ਬਾਕੀ ਕੱਲ੍ਹ ਨੂੰ ਬੱਚਿਆਂ ਦਾ ਪੇਪਰ ਵੀ ਆ ਦੋਵਾਂ ਬੱਚਿਆਂ ਦਾ। ਤੇ ਅੱਜ ਆਪਾਂ ਜਾਣਾ ਸੀਗਾ ਬਾਜ਼ਾਰ ਜੀ, ਤਾਂ ਕਰਕੇ ਮੈਨੂੰ ਐ ਸੀ ਵੀ ਚਲੋ ਅੱਜ ਕੱਪੜੇ ਨਹੀਂ ਧੋਂਦੇਗੇ, ਬਸ ਕੰਮ ਧੰਦਾ ਕਰਕੇ ਆਪਾਂ ਤੇ ਬਾਜ਼ਾਰ ਜਾਵਾਂਗੇ। ਰੋਟੀ ਬਣਾ ਲੈਂਦੇ ਹਾਂ ਸਭ ਤੋਂ ਪਹਿਲਾਂ ਆਪਾਂ, ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਬਸ ਝਾੜੂ ਪੋਚੇ ਦਾ ਕੰਮ ਕਰ ਲਾਂਗੇ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਵਧਣਾ ਜੀ। ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਏ ਜੀ, ਪਲੀਜ਼ ਰਿਕਵੈਸਟ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਟਿਫਨ ਜਾਣਾ ਕਰਕੇ ਤੇ ਸਬਜ਼ੀ ਵੀ ਜ਼ਰੂਰ ਬਣਾਉਣੀ ਪੈਂਦੀ ਆ ਸਵੇਰੇ, ਤੇ ਬਾਕੀ ਆਟਾ ਸਿੰਪਲ ਆਟਾ ਵੀ ਗੁੰਨਿਆ ਸੀ ਨਾਲ ਮੈਂ। ਟਿਫਨ 'ਚ ਆਪਾਂ ਸਿੰਪਲ ਰੋਟੀ ਹੀ ਪਾਵਾਂਗੇ ਜੀ। ਸਵੇਰ ਵੇਲੇ ਤਾਂ ਦੂਹਰਾ ਕੰਮ ਹੋ ਜਾਂਦਾ, ਨਾਲ ਦੁਪਹਿਰ ਦਾ ਫਿਰ ਹੋ ਹੀ ਜਾਂਦਾ ਟਿਫਨ ਦਾ। ਬੇਸ਼ੱਕ ਆਪਾਂ ਬਾਅਦ ਦੇ ਵਿੱਚ ਆਪਣੀ ਤੇ ਬੱਚਿਆਂ ਦੀ ਰੋਟੀ ਮੈਂ ਬਣਾਉਣੀ ਆ, ਤੇ ਪਰ ਇਹਨਾਂ ਦੇ ਪਾਪਾ ਤਾਂ ਹੁਣ ਸਵੇਰ ਵੇਲੇ ਰੋਟੀ ਨਾਲ ਹੀ ਲੈ ਜਾਂਦੇ ਹੈਗੇ, ਟਿਫਨ ਲੈ ਜਾਂਦੇ ਹੈਗੇ, ਕਿਉਂਕਿ ਕੰਮ ਤੇ ਕਾਫੀ ਦੂਰ ਲੱਗੇ ਹੁੰਦੇ ਆ ਤੇ ਫਿਰ ਆਉਣਾ ਜਾਣਾ 'ਚ ਦਿੱਕਤ ਹੁੰਦੀ ਹੈਗੀ। ਬਾਕੀ ਫਾਟਕ ਵਗੈਰਾ ਕੋਈ ਨਾ ਕੋਈ ਲੱਗ ਹੀ ਜਾਂਦਾ ਗਾ ਤੇ ਫਿਰ ਘੰਟੇ ਅੱਧੇ ਘੰਟੇ ਦੀ ਛੁੱਟੀ ਹੁੰਦੀ ਹੈ ਦੁਪਹਿਰ ਦੀ, ਤੇ ਉਹ ਫਿਰ ਇੱਦਾਂ ਹੀ ਲੰਘ ਜਾਂਦਾ ਰਸਤੇ ਦੇ ਵਿੱਚ ਹੀ ਟਾਈਮ, ਤਾਂ ਕਰਕੇ ਇਹ ਟਿਫਨ ਨਾਲ ਹੀ ਲੈ ਜਾਂਦੇ ਹੈਗੇ। ਲਓ ਜੀ, ਪਰਾਠੇ ਬਣਾ ਲਈਏ ਤੇ ਉਸ ਤੋਂ ਬਾਅਦ ਮਿਲਦੇ ਹਾਂ ਆਪਾਂ ਤੁਹਾਨੂੰ।
ਪਰਾਠੇ ਆਪਾਂ ਸਾਰੇ ਬਣਾ ਲਏ ਸੀਗੇ, ਇੱਥੇ ਪਾ ਕੇ ਦੇ ਦਿੰਦੇ, ਬਸ ਇਕੱਠੇ ਬੈਠ ਕੇ ਖਾ ਲਾਂਗੇ ਅਸੀਂ ਸਾਰੇ, ਕਿਉਂਕਿ ਸਵਾ ਕੁ ਅੱਠ ਵਜੇ ਨੂੰ ਮੈਂ ਬਣਾ ਲਏ ਸੀਗੇ ਪਰਾਠੇ, ਟਿਫਨ ਵੀ ਪਾਤਾ ਸੀਗਾ ਇਹਨਾਂ ਦੇ ਪਾਪਾ ਦਾ। ਤੇ ਬਸ ਹੁਣ ਬੱਚੇ ਤੇ ਮੈਂ ਵੀ ਨਾਲ ਹੀ ਬੈਠ ਕੇ ਇਹਨਾਂ ਦੇ ਖਾ ਲੂੰਗੀ, ਦਹੀਂ ਦੇ ਨਾਲ ਦੇ ਦਿੰਦੇ ਆਪਾਂ। ਨਾਸ਼ਤਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਗੈਸ ਵਗੈਰਾ ਸਾਫ਼ ਕਰ ਦਿੰਦੇ ਹਾਂ। ਹੁਣ ਬਰਤਨ ਰਹਿੰਦੇ ਆ ਹਜੇ ਸਾਰੇ ਚੱਕਣ ਵਾਲੇ। ਕਈ ਵਾਰੀ ਬਰਤਨ ਮੈਂ ਪਹਿਲਾਂ ਚੱਕ ਦਿੰਦੀ ਹੁੰਦੀ ਹਾਂ, ਗੈਸ ਬਾਅਦ ਦੇ ਵਿੱਚ ਸਾਫ਼ ਕਰ ਦਿੰਦੀ ਹੁੰਦੀ ਹਾਂ, ਸਲਫ ਵਗੈਰਾ। ਤੇ ਅੱਜ ਮੈਨੂੰ ਐਂ ਸੀ ਵੀ ਚਲੋ ਪਹਿਲਾਂ ਗੈਸ ਸਾਫ਼ ਕਰਦਾ ਤੇ ਬਰਤਨ ਬਾਅਦ 'ਚ ਚੱਕ ਦੂੰਗੀ। ਬਸ ਜਿਵੇਂ ਲੋਟ ਲੱਗਦਾ ਉਵੇਂ ਕਰ ਲਈਦਾ ਕੰਮ, ਕੋਈ ਪੱਕਾ ਐ ਨਹੀਂ ਗਾ ਵੀ ਆਹ ਕੰਮ ਪਹਿਲਾਂ ਕਰਨਾ ਗਾ ਆਪਾਂ। ਜਿਹੜਾ ਕੰਮ ਪਹਿਲਾਂ ਠੀਕ ਲੱਗਦਾ ਤੇ ਉਹ ਕਰ ਲਈਦਾ ਆਪਾਂ ਕੰਮ। ਸਾਬਣ ਨਾਲ ਸਾਫ਼ ਕਰ ਲਾਂਗੇ ਗੈਸ ਨੂੰ ਚੰਗੀ ਤਰ੍ਹਾਂ, ਸਲਫ ਸਾਫ਼ ਕਰ ਦਾਂਗੇ ਤੇ ਟਾਈਲਾਂ ਸਾਫ਼ ਕਰ ਦਾਂਗੇ ਤੇ ਉਸ ਤੋਂ ਬਾਅਦ ਬਰਤਨ ਚੱਕ ਲਾਂਗੇ। ਧੁੱਪ ਸਿੱਧੀ ਆ ਜਾਂਦੀ ਹੈ ਕਿਚਨ ਦੇ ਵਿੱਚ। ਸਾਢੇ ਅੱਠ ਪੌਣੇ ਕੁ ਨੌ ਦਾ ਟਾਈਮ ਹੈ ਇੱਥੇ ਤੇ ਜਿਵੇਂ ਜਿਵੇਂ ਹੁਣ ਗਰਮੀ ਵਧੂਗੀ ਤੇ ਉਵੇਂ ਉਵੇਂ ਤਾਂ ਕਿਚਨ ਦੇ ਵਿੱਚ ਔਖਾ ਹੋ ਜਾਂਦਾ ਕੰਮ ਕਰਨਾ ਸਵੇਰ ਦੇ ਟਾਈਮ 'ਤੇ। ਬਸ ਅੱਠ ਕੁ ਵਜੇ ਨੂੰ ਜੇ ਰੋਟੀ ਬਣ ਜੇ ਤੇ ਗਰਮੀ ਦੇ ਵਿੱਚ ਫਿਰ ਵਧੀਆ ਰਹਿੰਦਾ ਗਾ, ਨਹੀਂ ਉਸ ਤੋਂ ਬਾਅਦ ਤਾਂ ਸੂਰਜ ਸਿੱਧਾ ਅੱਖਾਂ 'ਚ ਪੈਂਦਾ ਗਾ। ਜੀ ਗੈਸ ਸਾਫ਼ ਹੋ ਗਿਆ ਤੇ ਸੈਲਫ ਸਾਫ਼ ਕਰਕੇ ਤੇ ਉਸ ਤੋਂ ਬਾਅਦ ਟਾਈਲਾਂ 'ਤੇ ਵੀ ਮਾਰ ਦਾਂਗੇ ਕੱਪੜਾ ਨਾਲ ਦੀ ਨਾਲ। ਕੋਈ ਨਾ ਕੋਈ ਛਿੱਟਾ ਵਗੈਰਾ ਡਿੱਗ ਹੀ ਜਾਂਦਾ ਜਦੋਂ ਕੁਛ ਕੰਮ ਕਰਦੇ ਹਾਂ ਆਪਾਂ। ਤੇ ਜੇ ਆਪਾਂ ਡੇਲੀ ਦਾ ਡੇਲੀ ਕੱਪੜਾ ਮਾਰਦੇ ਰਹੀਏ ਤਾਂ ਜ਼ਿਆਦਾ ਗੰਦਗੀ ਵੀ ਨਹੀਂ ਹੁੰਦੀ ਗੀ। ਤੇ ਬੱਚਿਆਂ ਨੇ ਅੱਜ ਸੰਡੇ ਕਰਕੇ ਤੇ ਸਿਰ ਵੀ ਧੋਣਾ ਹੋਊਗਾ। ਵੈਸੇ ਤਾਂ ਛੁੱਟੀਆਂ ਸੀ ਇਹਨਾਂ ਨੂੰ ਚਾਰ ਪਹਿਲਾਂ ਪੇਪਰ ਤੋਂ ਪਹਿਲਾਂ ਹੁਣ, ਤੇ ਕੱਲ੍ਹ ਨੂੰ ਪੇਪਰ ਆਗਾ ਮੰਡੇ ਨੂੰ, ਤੇ ਪਰ ਇਹਨਾਂ ਨੂੰ ਐ ਸੀ ਵੀ ਸੰਡੇ ਵਾਲੇ ਦਿਨ ਹੀ ਸਿਰ ਧੋਵਾਂਗੇ। ਵੈਸੇ ਤਾਂ ਹੁਣ ਮੌਸਮ ਬਹੁਤ ਚੇਂਜ ਹੋ ਗਿਆ ਤੇ ਹਫ਼ਤੇ ਦੇ ਵਿੱਚ ਦੋ ਵਾਰੀ ਸਿਰ ਧੋਤਾ ਜਾਂਦਾ ਗਾ, ਤੇ ਪਰ ਬੱਚਿਆਂ ਨੂੰ ਐਂ ਹੁੰਦਾ ਵੀ ਚਲੋ ਸੰਡੇ ਵਾਲੇ ਦਿਨ ਹੀ ਧੋਵਾਂਗੇ। ਜਿਵੇਂ ਜਿਵੇਂ ਜ਼ਿਆਦਾ ਗਰਮੀ ਹੋ ਜੂਗੀ ਫਿਰ ਤਾਂ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਧੋ ਲੈਂਦੇ ਹੁੰਦੇ ਸਿਰ, ਪਸੀਨਾ ਕਾਫੀ ਆਉਣ ਲੱਗ ਜਾਂਦਾ ਫਿਰ। ਲਓ ਜੀ, ਸਲਫ ਤਾਂ ਸਾਫ਼ ਹੋ ਗਈ ਆ ਤੇ ਬਸ ਟਾਈਲਾਂ 'ਤੇ ਮਾਰ ਦਿੰਦੇ ਹਾਂ ਕੱਪੜਾ ਤੇ ਉਸ ਤੋਂ ਬਾਅਦ ਬਰਤਨ ਚੱਕ ਦੂੰਗੀ ਸਾਰੇ ਮੈਂ।
ਛੋਟੇ ਛੋਟੇ ਕੰਮ ਹੋਰ ਵੀ ਕੋਈ ਨਾ ਕੋਈ ਹੋ ਹੀ ਜਾਂਦੇ, ਸਾਰੇ ਕੰਮਾਂ ਦੀ ਵੀਡੀਓ ਤਾਂ ਨਹੀਂ ਬਣਦੀ ਗੀ, ਕਿਉਂਕਿ ਰੋਟੀ ਟੁੱਕ, ਝਾੜੂ ਪੋਚਾ ਅਤੇ ਕੱਪੜਿਆਂ ਦਾ ਇਹ ਆਪਣੇ ਮੇਨ ਕੰਮ ਹੁੰਦੇ, ਉਹਨਾਂ ਕੀ ਕੰਮ ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਹੈਗੇ, ਅਤੇ ਬਾਕੀ ਨਿੱਕੇ ਮੋਟੇ ਕੰਮ ਹੋਰ ਵੀ ਬਹੁਤ ਹੋ ਜਾਂਦੇ ਹੈਗੇ, ਕਿਉਂਕਿ ਵੀਡੀਓ ਆਪ ਨੇ ਹੀ ਬਣਾਉਣੀ ਹੁੰਦੀ ਆ ਅਤੇ ਫਿਰ ਵਾਰੀ ਵਾਰੀ ਕੈਮਰਾ ਘੁਮਾ ਕੇ ਕਿਤੇ ਕਿੱਧਰ ਲਾਉਣਾ ਅਤੇ ਕਿਤੇ ਕਿੱਧਰ ਲਾਉਣਾ, ਅਤੇ ਇੰਨਾ ਨਹੀਂ ਹੁੰਦਾ ਫਿਰ ਆਪ ਤੋਂ। ਬਰਤਨ ਵਗੈਰਾ ਚੱਕ ਕੇ ਅਤੇ ਉਸ ਤੋਂ ਬਾਅਦ ਮੈਂ ਝਾੜੂ ਲੱਗ ਗਈ ਸੀ ਕੱਢਣ, ਬੈੱਡ ਸ਼ੀਟਾਂ ਝਾੜ ਕੇ ਵਿਛਾਤੀਆਂ ਸੀਗੀਆਂ। ਡਰਾਇੰਗ ਰੂਮ ਦੇ ਵਿੱਚੋਂ ਵੀ ਪੀੜਾ ਸੈੱਟ ਦੇ ਕਵਰ ਵੀ ਉਹ ਵੀ ਝਾੜ ਕੇ ਵਿਛਾ ਲਏ ਸੀਗੇ। ਅਤੇ ਸਾਰੇ ਆਪਾਂ ਵੀਡੀਓ ਨਹੀਂ ਬਣਾਉਂਦੇ ਜੀ, ਕਿਉਂਕਿ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਵਾਰੀ ਵਾਰੀ ਕੈਮਰਾ ਉੱਧਰ ਕਰਨਾ ਉੱਧਰ ਕਰਨਾ। ਜਿਵੇਂ ਹੁਣ ਆਪਾਂ ਰੂਮ ਦੇ ਵਿੱਚ ਵੀ ਝਾੜੂ ਲਗਾਉਣਾ, ਚਾਰ ਚੁਫੇਰੇ ਤਾਂ ਆਪਣੇ ਤੋਂ ਨਹੀਂ ਘੁਮਾਇਆ ਜਾਂਦਾ ਕੈਮਰਾ, ਕੰਮ ਛੱਡ ਕੇ ਫਿਰ ਆਪਾਂ ਨੂੰ ਉੱਧਰਲੀ ਸਾਈਡ ਹੋਣਾ ਪੈਂਦਾ ਜੀ, ਅਤੇ ਕੰਮਾਂ ਨੂੰ ਵੀ ਟਾਈਮ ਲੱਗ ਜਾਂਦਾ ਗਾ। ਕਿਉਂਕਿ ਬੱਚਿਆਂ ਦਾ ਮੈਨੂੰ ਐਂ ਹੁੰਦਾ ਵੀ ਵਾਰੀ ਵਾਰੀ ਬੱਚਿਆਂ ਨੂੰ ਤਾਂ ਨਹੀਂ ਕਹਿੰਦੇ, ਕੀ ਕਹਿਣਾ, ਕਦੇ ਬੱਚਿਆਂ ਨੂੰ ਕਹਿ ਦਈਏ ਵੀਡੀਓ ਵੀਡੀਓ ਬਣਾਉਣ ਦਾ, ਅਤੇ ਵੀਡੀਓ ਮੈਂ ਆਪ ਹੀ ਬਣਾਉਣੀ ਹੁੰਦੀ ਹੈ ਜੀ। ਬੱਚੇ ਵੈਸੇ ਦੋਵੇਂ ਇਸ ਟਾਈਮ 'ਤੇ ਘਰੇ ਸੀ ਅਤੇ ਪਰ ਵੀਡੀਓ ਮੈਂ ਆਪ ਹੀ ਬਣਾ ਰਹੀ ਸੀਗੀ, ਬੱਚਿਆਂ ਨੂੰ ਨਹੀਂ ਕਿਹਾ ਸੀ, ਕਿਉਂਕਿ ਬੱਚੇ ਵੀ ਕਦੇ ਪੜ੍ਹਾਈ ਕਰਨ ਬੈਠ ਜਾਂਦੇ, ਬਿੰਦ ਝੱਟ ਉੱਠ ਖੜ੍ਹਦੇ ਹੈਗੇ, ਅਤੇ ਬਾਕੀ ਆਪਦਾ ਕੋਈ ਹੋਰ ਵੀ ਬੱਚਿਆਂ ਨੂੰ ਛੋਟੇ ਮੋਟੇ ਕੰਮ ਹੋ ਹੀ ਜਾਂਦੇ ਆ ਜੀ। ਝਾੜੂ ਆਪਾਂ ਇੱਕ ਰੂਮ ਦੇ ਵਿੱਚ ਲਗਾਤਾ ਸੀ ਅਤੇ ਹੁਣ ਦੂਸਰੇ ਰੂਮ ਦੇ ਵਿੱਚ ਲਗਾ ਦਿੰਦਾ। ਝਾੜੂ ਲਗਾ ਕੇ ਬਸ ਅਤੇ ਉਸ ਤੋਂ ਬਾਅਦ ਪੋਚਾ ਅਰਮਾਨ ਹੀ ਲਗਾ ਦੂਗਾ। ਅਰਮਾਨ ਸੁਬਾਹ ਜਲਦੀ ਉੱਠ ਖੜ੍ਹਿਆ ਸੀਗਾ ਅਤੇ ਪੜ੍ਹਾਈ ਉਹਨੇ ਉਦੋਂ ਦੋ ਘੰਟੇ ਕਰ ਲਈ ਸੀ, ਅਤੇ ਬਾਕੀ ਐਂ ਲਗਾਤਾਰ ਤਾਂ ਬੈਠ ਕੇ ਪੜ੍ਹਿਆ ਵੀ ਨਹੀਂ ਜਾਂਦਾ ਬੱਚਿਆਂ ਤੋਂ, ਅਤੇ ਬਿੰਦ ਝੱਟ ਵਜੇ ਦੀ ਉੱਠ ਖੜ੍ਹਦੇ ਰੈਸਟ ਕਰ ਲੈਂਦੇ ਹੈਗੇ। ਬਾਕੀ ਜੇ ਇੱਕ ਛੁੱਟੀ ਹੋਵੇ ਫਿਰ ਤਾਂ ਐਂ ਹੁੰਦਾ ਆਪ ਵੀ ਨਹੀਂ ਕਹਿੰਦੇ ਕੰਮ ਨੂੰ। ਹੁਣ ਜਦੋਂ ਚਾਰ ਚਾਰ ਪੰਜ ਪੰਜ ਛੁੱਟੀਆਂ ਹੋ ਜਾਂਦੀਆਂ ਅਤੇ ਬੱਚੇ ਵੀ ਕਹਿ ਦਿੰਦੇ ਵੀ ਲਗਾਤਾਰ ਨਹੀਂ ਪੜ੍ਹਿਆ ਜਾਂਦਾ ਸਾਥੋਂ। ਕਿਸੇ ਕਿਸੇ ਪੇਪਰਾਂ ਦੇ ਵਿੱਚ ਤਾਂ ਅੱਠ ਅੱਠ ਦਸ ਦਸ ਛੁੱਟੀਆਂ ਅਰਮਾਨ ਨੂੰ, ਤਾਂ ਕਰਕੇ ਪੇਪਰ ਵੀ ਕਾਫੀ ਲੰਬੇ ਚੱਲਣਗੇ ਅਰਮਾਨ ਦੇ। ਅਤੇ ਲਓ ਜੀ, ਆਪਾਂ ਝਾੜੂ ਕੱਢ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਨਹਾ ਕੇ ਆਪਾਂ ਚੱਲਾਂਗੇ ਬਾਜ਼ਾਰ, ਅਤੇ ਫਿਰ ਬਾਜ਼ਾਰੋਂ ਜੋ ਵੀ ਆਪਾਂ ਸਮਾਨ ਲੈ ਕੇ ਆਵਾਂਗੇ ਅਤੇ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ।
ਲਓ ਜੀ, ਇਹ ਹੈਗਾ ਬਾਰਾਂ ਕੁ ਵਜੇ ਦਾ ਟਾਈਮ ਅਤੇ ਆਪਾਂ ਸਾਢੇ ਗਿਆਰਾਂ ਵਜੇ ਆ ਗਏ ਸੀ ਬਾਜ਼ਾਰ ਚੋਂ ਅਤੇ ਕੁਛ ਕੱਪੜੇ ਲੈ ਕੇ ਆਂਦੇ ਸੀਗੇ ਆਪਣੇ ਲਈ, ਸਟਿਚ ਕਰਨੇ ਸੀਗੇ। ਹੁਣ ਜਿਹੜੇ ਘਰੇ ਪਏ ਸੀ ਪਹਿਲਾਂ ਉਹ ਤਾਂ ਸਟਿਚ ਕਰ ਲਏ ਸੀਗੇ ਅਤੇ ਇੱਕ ਇਹ ਵਾਲਾ ਸੂਟ ਲੈ ਕੇ ਆਂਦਾ ਸੀਗਾ, ਮੈਚਿੰਗ ਸੂਟ ਆ ਇਹ, ਇਹਦੇ ਵਿੱਚ ਆਲ ਓਵਰ ਸੂਟ ਲਿਆਂਦੇ ਆਪਾਂ। ਇੱਕ ਸੂਟ ਆਪਾਂ ਇਹ ਲੈ ਕੇ ਆਂਦਾ ਸੀ। ਮੈਂ ਪੰਜ ਛੇ ਸੂਟ ਲੈ ਕੇ ਆਂਦੇ ਸੀ, ਜਿਹੜਾ ਪ੍ਰਭ ਨੇ ਸਟਿਚ ਕਰਵਾਉਣਾ ਹੋਇਆ ਤੇ ਪ੍ਰਭ ਕਰਵਾ ਲੂਗੀ। ਇਹ ਆਲ ਓਵਰ ਸੂਟ ਆ ਜੀ। ਬਸ ਜਿਹੜੇ ਜਿਹੜੇ ਐਂ ਹੁੰਦਾ ਵੀ ਗਰਮੀ ਦੇ ਵਿੱਚ ਤਾਂ ਕਾਟਨ ਦੇ ਹੀ ਹੋਣ ਅਤੇ ਹੋਰ ਤਾਂ ਕੋਈ ਕੱਪੜੇ ਨਹੀਂ ਪੈਂਦੇ ਗੇ ਕਢਾਈ ਵਗੈਰਾ ਵਾਲੇ ਤਾਂ। ਅਤੇ ਇਹ ਵਾਲਾ ਵੀ ਆਲ ਓਵਰ ਸੂਟ ਆ ਜੀ। ਅਤੇ ਇਹ ਮੈਚਿੰਗ ਸੂਟ ਆ ਜੀ। ਕਾਟਨ ਦੇ ਹੋਣ ਕਰਕੇ ਅਤੇ ਗਰਮੀ ਦੇ ਵਿੱਚ ਤਾਂ ਕਰਕੇ ਪਾਟ ਵੀ ਜਲਦੀ ਜਾਂਦੇ ਆ ਅਤੇ ਬਾਕੀ ਐਂ ਹੁੰਦਾ ਦੂਸਰੇ ਕੱਪੜੇ ਪੈਂਦੇ ਨਹੀਂ ਜੀ, ਕਾਟਨ ਦਾ ਕੱਪੜਾ ਹੀ ਪੈਂਦਾ ਹੁਣ। ਅਤੇ ਇਹ ਵਾਲਾ ਵੀ ਮੈਚਿੰਗ ਸੂਟ ਆ ਜੀ। ਬਸ ਜਿਵੇਂ ਜਿਵੇਂ ਠੀਕ ਲੱਗਿਆ ਆਪਾਂ ਸਟਿਚ ਕਰ ਲਾਂਗੇ ਹੌਲੀ ਹੌਲੀ ਕਰਕੇ, ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਤਾਂ ਫਿਰ ਦਿੱਕਤ ਹੋ ਜਾਂਦੀ ਹੈ। ਅਤੇ ਇਹ ਵਾਲਾ ਸੂਟ ਪ੍ਰਭ ਲਈ ਲੈ ਕੇ ਆਂਦਾ ਸੀਗਾ, ਲਵੈਂਡਰ ਕਲਰ ਦਾ ਅਤੇ ਨਾਲ ਵਾਈਟ ਕਲਰ ਦੀ ਇਸ ਦੇ ਨਾਲ ਬਾਟਮ ਆ ਗਈ, ਵਰਕ ਵਾਲਾ ਇਹ, ਨਾਲ ਦੁਪੱਟਾ ਇਸਦੇ। ਵਰਕ ਇਸ 'ਤੇ ਬਹੁਤ ਸਾਫ਼ ਹੋਇਆ ਵਾ, ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਵਾ। ਬਾਟਮ ਦੇ ਉੱਪਰ ਵੀ ਵਰਕ ਹੈ ਇਸਦੇ। ਅਤੇ ਇਹ ਵਾਲਾ ਬਲੈਕ ਆ ਸੂਟ ਅਤੇ ਇਹ ਮੈਂ ਆਪਣੇ ਲੈ ਕੇ ਆਈ ਸੀਗੀ ਆਪਣੇ ਲਈ। ਬਾਟਮ ਬਲੈਕ ਹੈ ਇਸਦੀ ਅਤੇ ਥੋੜ੍ਹਾ ਜਿਹਾ ਬਸ ਗਲੇ ਦੇ ਉੱਪਰ ਵਰਕ ਹੋਇਆ ਵਾ, ਜ਼ਿਆਦਾ ਵਰਕ ਵਾਲੇ ਤਾਂ ਨਹੀਂ ਪੈਂਦੇ ਗੇ ਗਰਮੀ ਦੇ ਵਿੱਚ। ਕਮੀਜ਼ ਦੇ ਉੱਪਰ ਜੈਕ ਜੈਕ ਬਣਿਆ ਹੋਇਆ ਸੀ ਅਤੇ ਗਲੇ ਦੇ ਉੱਪਰ ਬਸ ਥੋੜ੍ਹਾ ਜਿਹਾ ਵਰਕ ਹੋਇਆ ਵਾ। ਇਹ ਵਾਲਾ ਹੈਗਾ ਦੁਪੱਟਾ ਇਸ ਦੇ ਨਾਲ। ਦੂਸਰੇ ਜਿਹੜੇ ਆਪਾਂ ਪਹਿਲਾਂ ਤੁਹਾਨੂੰ ਦਿਖਾਏ ਸੀ ਅਤੇ ਉਹ ਬਿਨਾਂ ਦੁਪੱਟੇ ਤੋਂ ਸੀਗੇ। ਬਸ ਗਲੇ ਗਲੇ ਦੇ ਉੱਪਰ ਹੀ ਥੋੜ੍ਹਾ ਜਿਹਾ ਵਰਕ ਹੋਇਆ ਵਾ। ਇੱਕ ਇਹ ਵਾਲਾ ਸੂਟ ਆ ਅਤੇ ਇਹਦੇ ਉੱਪਰ ਵੀ ਬਸ ਥੋੜ੍ਹਾ ਜਿਹਾ ਹੀ ਵਰਕ ਹੋਇਆ, ਜ਼ਿਆਦਾ ਨਹੀਂ ਹੋਇਆ। ਥੋੜ੍ਹਾ ਜਿਹਾ ਘੇਰੇ 'ਤੇ ਹੋਇਆ ਵਾ ਵਰਕ ਅਤੇ ਥੋੜ੍ਹਾ ਜਿਹਾ ਗਲੇ ਦੇ ਉੱਪਰ ਵਰਕ ਹੋਇਆ ਵਾ।
ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦੇ ਲੱਗੇ ਤੁਹਾਨੂੰ ਇਹ ਸੂਟ। ਇਹ ਵਾਲੀ ਬਾਟਮ ਇਸ ਦੇ ਨਾਲ ਤੇ ਇਹ ਵੀ ਦੁਪੱਟੇ ਦੇ ਨਾਲ ਆ ਸੂਟ ਜੀ। ਆਹ ਵਾਲਾ ਇਸ ਦਾ ਦੁਪੱਟਾ ਹੈਗਾ। ਬਸ ਹੌਲੀ ਹੌਲੀ ਕਰਕੇ ਸਟਿਚ ਕਰ ਲਾਂਗੇ, ਕਿਉਂਕਿ ਇਸ ਤੋਂ ਬਾਅਦ ਤਾਂ ਗਰਮੀ ਨੇ ਵਧਣਾ ਹੀ ਹੈਗਾ ਤੇ ਜ਼ਿਆਦਾ ਗਰਮੀ ਦੇ ਵਿੱਚ ਸਟਿਚ ਕਰਨ ਦੀ ਫਿਰ ਦਿੱਕਤ ਹੋ ਜਾਂਦੀ ਹੈਗੀ, ਬੈਠਾ ਨਹੀਂ ਜਾਂਦਾ ਮਸ਼ੀਨ ਦੇ ਉੱਪਰ ਜ਼ਿਆਦਾ ਗਰਮੀ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ ਬਲੈਕ ਵਾਲਾ ਤੇ ਆਹ ਵਾਲਾ ਸੂਟ ਜੀ ਜਿਹੜਾ ਇਹ 'ਤੇ ਵਰਕ ਹੋਇਆ ਵਾ। ਜ਼ਿਆਦਾ ਨਹੀਂ ਹੋਇਆ ਵਰਕ, ਬਸ ਬਿਲਕੁਲ ਥੋੜ੍ਹਾ ਜਿਹਾ ਹੀ ਵਰਕ ਹੋਇਆ ਗਾ, ਕਿਉਂਕਿ ਵਰਕ ਵਾਲੇ ਸੂਟ ਨਹੀਂ ਪੈਂਦੇਗੇ ਗਰਮੀ ਦੇ ਵਿੱਚ, ਮੇਰੇ ਤੋਂ ਤਾਂ ਬਿਲਕੁਲ ਵੀ ਨਹੀਂ ਪੈਂਦੇਗੇ। ਸਾਂਭ ਦਿੰਦੇ ਆਪਾਂ ਇਹਨਾਂ ਨੂੰ ਚੱਕ ਕੇ ਤੇ ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਾਂਗੇ ਜਿਹੜਾ ਵਰਕ ਹੋਇਆ ਵਾ ਇੱਥੇ। ਬਸ ਇੱਦਾਂ ਥੋੜ੍ਹਾ ਜਿਹਾ ਹੀ ਵਰਕ ਹੋਇਆ ਹੋਇਆ ਜੀ, ਘੇਰੇ ਤੇ ਤੇ ਗਲੇ ਤੇ ਹੋਇਆ ਹੋਇਆ।